ਲਓ ਬਾਈ, ਦੇਖ ਸਕਦੇ ਹੋ ਤੁਸੀਂ, ਸ਼ੇਅਰ ਜ਼ਰੂਰ ਕਰ ਦਿਓ। ਚੱਲਦੇ ਚੱਲਦੇ ਲਾਈਵ ਨੂੰ ਆਪਾਂ ਫੇਰ ਦਿਖਾਵਾਂਗੇ ਬਈ ਮੱਝਾਂ ਤੇ ਗਾਵਾਂ। ਪਹਿਲਾਂ ਚੱਲਦਾ ਚੱਲਦਾ ਲਾਈਵ ਕਰ ਦਿਓ ਸ਼ੇਅਰ। ਬਾਕੀ ਆਵਾਜ਼ ਵੀ ਦੱਸ ਦਿਓ ਬਈ ਕਿਵੇਂ ਆ ਰਹੀ ਹੈ। ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦਿਖਾਉਣੇ ਆਪਾਂ ਤੁਹਾਨੂੰ ਲਾਈਵ ਮੱਝਾਂ ਤੇ ਗਾਈਆਂ ਤੇ ਪੁੱਛਦੇ ਹਾਂ ਬਾਈਆਂ ਤੋਂ ਰੇਟ ਕੀ ਭਾਅ ਨੇ। ਤੁਹਾਨੂੰ ਲਾਈਵ ਸੌਦੇ ਦਿਖਾਵਾਂਗੇ। ਲਾਈਵ ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰ ਦਿਓ। ਕੀ ਹਾਲ ਚਾਲ ਆ ਬਾਈ? ਬਣਾਈ ਵੀਡੀਓ? ਹੂੰ ਲਓ ਬਾਈ, ਕਰ ਦੋ ਕਿਰਾਂ ਤਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਤੇ ਆਵਾਜ਼ ਦੱਸ ਦਿਓ ਬਾਈ, ਆਉਂਦੀ ਆ ਵਧੀਆ? ਕਮੈਂਟ ਕਰਕੇ। ਦੇਖ ਸਕਦੇ ਹੋ ਬਾਈ ਧਨੌਲਾ ਪਸ਼ੂ ਮੰਡੀ। ਤੇ ਵੀਰ ਬਣ ਕੇ ਜੇ ਕੋਈ ਬੈਠਾ ਜੁੜਿਆ ਹਨਾ, ਤਾਂ ਆਵਾਜ਼ ਜ਼ਰੂਰ ਕਲੀਅਰ ਕਰ ਦਿਓ ਵੀ ਆਵਾਜ਼ ਵਧੀਆ ਆਉਂਦੀ ਹੈ। ਕਿਉਂ ਜਿੰਦਰੂ, ਕਿਵੇਂ ਆ? ਤੇਰੀਆਂ ਨੇ ਮੈਸਾਂ? ਆ ਜਾ ਬਣਾਈਏ ਵੀਡੀਓ ਫਿਰ।
ਬਣਾ ਲੈ ਮੂਵੀ।
ਆ ਜਾ ਖੜੀ। ਕੀ ਹਾਲ ਚਾਲ ਆ ਬਾਈ? ਹੋ ਠੀਕ ਆ ਬਾਈ? ਪਹਿਲਾਂ ਤਾਂ ਐਂ ਦੱਸੋ ਆਪਾਂ ਖੜੇ ਕਿੱਥੇ ਅੱਜ ਬਾਈ ਆਪਾਂ?
ਧਨੌਲਾ ਮੰਡੀ ਤੇ ਗਿਆਰਾਂ ਇੱਕ ਦੋ ਹਜ਼ਾਰ
ਛੱਬੀ। ਪਿੰਡ ਕਿਹੜਾ ਬਾਈ ਆਪਣਾ? ਪਿੰਡ ਆਦਰ ਸਿੰਘ ਵਾਲਾ। ਕਿੰਨੀਆਂ ਮੱਝਾਂ ਲੈ ਕੇ ਆਏ ਹੋ ਬਾਈ? ਠੀਕ ਆ, ਭਲੂਣਾ ਬਾਈ? ਠੀਕ ਆ ਬਾਈ, ਦੇਖ ਸਕਦੇ ਹੋ ਭਲੂਣ ਝੋਟੀ ਲੈ ਕੇ ਆਇਆ। ਕਿੰਨੇ ਦਿਨਾਂ ਦੀ ਹੋ ਗਈ ਬਾਈ ਸੂਏ ਨੂੰ?
ਓਏ ਉਹ ਜਾਂ ਤੁਸੀਂ
ਵੀਹ ਦਿਨ। ਦੁੱਧ ਦਾ ਦਾ ਕੀ ਰਿਕਾਰਡ ਆ ਬਾਈ? ਦਸ ਕਿਲੋ। ਘਰ ਦੀ ਆ ਬਾਈ ਇਹ? ਠੀਕ ਆ। ਡਿਮਾਂਡ ਕੀ ਕਰਦੇ ਹੋ ਬਾਈ?
ਇੱਕ ਪੈਂਹਠ ਦੀ ਆ।
ਠੀਕ ਆ, ਠੀਕ ਆ, ਇੱਕ ਲੱਖ ਪੈਂਹਠ ਹਜ਼ਾਰ, ਮਾਣ ਤਾਣ ਹੋ ਜੂ?
ਹਾਂ, ਮਾਨਤਾਨ ਕਰ।
ਠੀਕ ਆ। ਲਓ ਬਾਈ, ਕਰ ਲਓ ਕਿਰਾ ਬਾਈ ਨਾਲ ਸੰਪਰਕ। ਪਿੰਡ ਬਾਈ ਦਾ ਹੈਗਾ ਆਤਰ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਦੇ ਬਾਈ ਆਪਣਾ।
ਅਠਾਨਵੇਂ ਸੱਤ ਅਠਾਸੀ ਤੀਹ ਜ਼ੀਰੋ ਅਠਾਈ।
ਅਠਾਨਵੇਂ
ਸੱਤ ਅਠਾਸੀ ਤੀਹ ਜ਼ੀਰੋ ਅਠਾਈ।
ਤੀਹ ਜ਼ੀਰੋ ਅਠਾਈ ਆਹ ਨੰਬਰ ਆ ਬਾਈ, ਕਰ ਲਿਓ ਕਿਰਾ ਬਾਈ ਨਾਲ। ਓਕੇ ਵੀਰੇ, ਧੰਨਵਾਦ ਜੀ। ਤੇ ਕਰ ਦਿਓ ਕਿਰਾਂ ਦੱਬ ਕੇ ਸ਼ੇਅਰ। ਤੇ ਬਾਕੀ ਬਾਈ ਦੱਸਿਓ ਝੋਟੀ ਕਿਵੇਂ ਲੱਗੀ, ਜੇ ਕਿਸੇ ਵੀਰ ਨੇ ਲੈਣੀ ਆ ਹਨਾ, ਬਾਈ ਨੂੰ ਕਾਲ ਕਰ ਲਿਓ।
ਐਡੀ ਸੋਲਟ ਨਹੀਂ ਹੈ ਹੈ ਨਾ, ਸੋਲਟ ਨਹੀਂ।
ਕਰ ਲਓ ਬਾਈ ਬਾਈ ਨੂੰ ਕਾਲ। ਠੀਕ ਆ ਬਾਈ। ਬਾਪੂ ਬਣਾਈਏ ਵੀਡੀਓ, ਆ ਜਾਓ ਜੀ। ਲਓ ਬਾਈ, ਤੁਹਾਨੂੰ ਹੋਰ ਦਿਖਾਉਂਦੇ ਹਾਂ ਦੋ ਮੱਝਾਂ। ਤੇ ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਬਾਈ ਆਵਾਜ਼ ਜ਼ਰੂਰ ਦੱਸ ਦਿਓ ਵੀ ਕਿਵੇਂ ਆ ਰਹੀ ਹੈ। ਕਮੈਂਟ ਕਰ ਦਿਓ, ਇੱਕ ਬੰਦਾ ਕੋਈ ਵੀ ਕਰ ਦਿਓ ਵੀ ਆਵਾਜ਼ ਵਧੀਆ ਆ ਰਹੀ ਹੈ। ਹਾਂਜੀ, ਇੱਧਰ ਆ ਜਾਓ। ਹਾਂ, ਇੱਥੇ ਖੜ੍ਹ ਜਾਓ, ਕੋਈ ਨਹੀਂ। ਕੀ ਹਾਲ ਚਾਲ ਆ ਜੀ? ਪਹਿਲਾਂ ਤਾਂ ਇਹ ਦੱਸੋ ਆਪਾਂ ਆਏ ਕਿੱਥੋਂ ਆ ਜੀ, ਕਿਹੜੇ ਜ਼ਿਲ੍ਹੇ ਚੋਂ ਜੀ? ਠੀਕ ਹੈ। ਕਿੰਨੀਆਂ ਮੈਸਾਂ ਲੈ ਕੇ ਆਏ ਹੋ ਅੱਜ ਇੱਥੇ? ਠੀਕ ਹੈ। ਕਿੰਨਵੇਂ ਕਿੰਨਵੇਂ ਸੂਏ ਨੇ ਜੀ? ਆਹਾ ਕਿੰਨਵੇਂ ਸੂਏ ਜੀ? ਠੀਕ ਆ। ਦੁੱਧ ਦਾ ਰਿਕਾਰਡ ਕੀ ਹੈ ਜੀ ਇਹਦਾ? ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ? ਅੱਛਾ ਅੱਛਾ, ਠੀਕ ਹੈ ਜੀ। ਜੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਅਠਾਰਾਂ ਤਰੀਕ ਕੋਈ ਗੱਲ ਪੂਰੀ ਹੈ ਜੀ ਇਹਦੇ।
ਠੀਕ ਹੈ। ਜਿਹੜੀ ਉਹ ਪਰਲੀ ਹੈ ਜੀ? ਪਰਲੀ ਸੀ, ਉਹਦਾ ਦੁੱਧ ਜੀ ਬਾਰਾਂ ਲੀਟਰ ਦੁੱਧ। ਠੀਕ ਹੈ, ਇੱਕ ਮਹੀਨਾ ਸੂਏ। ਮਗਰ ਕੀ ਹੈ ਇਹਦੇ ਜੀ?
ਕੱਟਾ ਜੀ।
ਮਗਰ ਕੱਟਾ। ਜੇ ਗੱਲ ਕਰੀਏ ਇਹਦੀ ਡਿਮਾਂਡ ਦੀ ਜੀ, ਇਹਦੀ ਕੀ ਡਿਮਾਂਡ ਆ ਜੀ?
ਇਹਦੀ ਦੋ ਲੱਖ।
ਦੋ ਲੱਖ ਡਿਮਾਂਡ ਆ ਜੀ, ਮਾਣ ਤਾਨ ਹੋ ਜਾਊਗਾ ਜੀ। ਤੇ ਦੂਜੀ ਜਿਹੜੀ ਉਹ ਸੂਈ ਹੋਈ ਹੈ ਜੀ? ਇੱਕ ਦਸ ਜੀ। ਠੀਕ ਆ, ਮਾਣ ਉਹ ਚੋਂ ਵੀ ਹੋ ਜਾਊਗਾ ਜੀ। ਠੀਕ ਹੈ ਜੀ। ਨੰਬਰ ਬੋਲ ਦਿਓ ਜੀ ਆਪਣਾ ਮਾੜਾ ਜਿਹਾ।
ਚੁਰਾਨਵੇਂ ਛੇ ਅਠਤਾਲੀ।
ਚੁਰਾਨਵੇਂ ਛੇ ਸੌ ਅੜਤਾਲੀ ਉਣੰਜਾ ਇੱਕ ਸੌ ਅੱਸੀ।
ਹਾਂਜੀ, ਉਣੰਜਾ ਇੱਕ ਸੌ ਅੱਸੀ। ਅੱਸੀ।
ਲਓ ਬਾਈ, ਕਰ ਲਿਓ ਕਿਰਾਂ ਬਾਈ ਨੂੰ ਕਾਲ ਜੇ ਕਿਸੇ ਵੀਰ ਨੇ ਦੋ ਮੱਝਾਂ ਲੈਣੀਆਂ। ਇੱਕ ਸੂਣ ਵਾਲੀ ਆ ਬਾਈ, ਇੱਕ ਸੂਈ ਹੋਈ ਆ, ਤੇ ਆਹ ਸੂਣ ਵਾਲੀ ਆ ਬਾਈ। ਦੇਖ ਸਕਦੇ ਹੋ ਤੁਸੀਂ, ਆਰਡਰ ਚੈੱਕ ਕਰੋ।
ਅਠਾਰਾਂ ਉੱਨੀ ਲੀਟਰ ਦੁੱਧ ਐਤਕੀ ਝੋਟੀ ਨੇ ਕੱਢਣਾ।
ਠੀਕ ਹੈ ਜੀ।
ਕਿਵੇਂ ਬਾਈ, ਕੱਟੀਆਂ ਕੁੱਟੇ ਦਿੰਦੀ ਹੈ ਕਿ ਕੱਟੇ ਦਿੰਦੀ ਹੈ ਇਹ?
ਹਾਂ, ਪਿਛਲੇ ਸੂਏ ਦੀ ਕੱਟੀ ਹੈ ਜੀ, ਬਹੁਤ ਚੰਗੀ ਕੱਟੀ ਹੈ ਸਰ।
ਠੀਕ ਆ। ਕਿਵੇਂ ਕੋਈ ਰਿਕਾਰਡ ਰਿਕੂਡ ਜੀ ਕੋਈ, ਜਿਵੇਂ ਝੋਟਾ ਦਾ ਕੋਈ ਕਿਹੜਾ ਜੀ, ਕਿਹੜੇ ਝੋਟੇ ਦੀ ਬੁੱਲ ਦੀ ਹੋਈ ਹੈ ਇਹ?
ਹਾਂਜੀ ਹਾਂਜੀ।
ਹੈ
ਗੁੱਲ ਝੋਟਾ ਜੀ।
ਗੁੱਲ ਝੋਟਾ। ਠੀਕ ਹੈ ਜੀ, ਠੀਕ ਹੈ ਜੀ। ਹੈਗੀ ਘਰ ਦੀ ਹੈ ਜੀ? ਠੀਕ ਹੈ। ਲਓ ਬਾਈ, ਕਰ ਲਓ ਕਿਰਾਂ ਬਾਈ ਨੂੰ ਕਾਲ ਜੇ ਕਿਸੇ ਵੀਰ ਨੇ ਦੋ ਮੈਸਾਂ ਲੈਣੀਆਂ। ਓਕੇ ਵੀਰੇ, ਧੰਨਵਾਦ ਜੀ।
ਠੀਕ ਹੈ ਜੀ, thank you.
ਤੇ ਆਪਾਂ ਤੁਹਾਨੂੰ ਹੋਰ ਦਿਖਾਉਣਾ ਹੈ ਬਾਈ। ਤੇ ਬਾਈ ਆਵਾਜ਼ ਜ਼ਰੂਰ ਦੱਸ ਦਿਓ ਕਮੈਂਟ ਕਰਕੇ ਕਿਵੇਂ ਆ ਰਹੀ ਹੈ ਹਨਾ। ਤੇ ਇੱਧਰ ਦੇਖੋ ਬਾਈ ਮੱਝਾਂ, ਅੱਜ ਮੱਝਾਂ ਬਹੁਤ ਆਉਂਦੀਆਂ ਨੇ ਵੀ ਗਿਆਰਾਂ ਤਰੀਕ ਦੀ ਮੰਡੀ ਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਵੀਰ ਬਣ ਕੇ ਜ਼ਰੂਰ ਕਰ ਲਿਓ ਜਿਹੜੇ ਵੀਰ ਨਵੇਂ ਜੁੜਨਗੇ, ਤਾਂ ਕਿ ਆਪਾਂ ਤੁਹਾਡੇ ਕੋਲ ਤੱਕ ਵੱਧ ਤੋਂ ਵੱਧ ਜਾਣਕਾਰੀ ਪਹੁੰਚਾ ਸਕੀਏ। ਆਪਾਂ ਹਰ ਮੰਡੀ ਨੂੰ ਪਹੁੰਚਦੇ ਹੁੰਦੇ ਹਾਂ ਧਨੌਲਾ ਪਸ਼ੂ ਮੰਡੀ ਦੇ ਉੱਤੇ। ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਆਵਾਜ਼ ਵਧੀਆ ਆ ਰਹੀ ਹੈ ਬਾਈ। ਦੇਖ ਸਕਦੇ ਹੋ ਤੁਸੀਂ ਮੱਝਾਂ ਬਾਈ, ਆਰਡਰ ਕੁਆਲਿਟੀ ਚੈੱਕ ਕਰੋ ਮੱਝਾਂ ਦੀ। ਹੂੰ ਬਾਈ ਆਵਾਜ਼ ਦੱਸੀ ਕਿੰਨਾ ਵਧੀਆ ਆ ਰਹੀ ਹੈ। ਇਹ ਹੈਗੀ ਆ ਵੀ ਧਨੌਲਾ ਪਸ਼ੂ ਮੰਡੀ। ਆਵਾਜ਼ ਬਾਈ, ਆਵਾਜ਼ ਕਮੈਂਟ ਕਰਕੇ ਦੱਸਿਓ ਕੋਈ ਵਧੀਆ ਆ ਰਹੀ ਆ, ਕਮੈਂਟ ਕਰਕੇ ਦੱਸ ਦਿਓ। ਫੇਰ ਆਪਾਂ ਸਟਾਰਟ ਕਰਾਂਗੇ ਬਾਈ ਵੀਡੀਓ। ਜੇ ਆਵਾਜ਼ ਕੋਈ ਬੰਦਾ ਕਮੈਂਟ ਕਰਕੇ ਦੱਸੂ ਸਾਨੂੰ ਵੀ ਆਵਾਜ਼ ਵਧੀਆ ਆ ਰਹੀ ਆ। ਇਹ ਹੈਗੀ ਆ ਧਨੌਲਾ ਪਸ਼ੂ ਮੰਡੀ ਜੀ, ਤੇ ਗਿਆਰਾਂ ਤੇ ਸਤਾਈ ਤਰੀਕ ਨੂੰ ਲੱਗਦੀ ਹੈ ਜੀ। ਤੇ ਆਵਾਜ਼ ਜ਼ਰੂਰ ਦੱਸ ਦਿਓ ਜੀ ਕਮੈਂਟ ਕਰਕੇ ਕਿਵੇਂ ਆ ਰਹੀ ਆ। ਹੋ ਠੀਕ ਆ? ਲਓ ਬਾਈ ਦੱਸਿਓ ਕਿਹੜਾ ਆਵਾਜ਼ ਕਿਵੇਂ ਆ। ਤੇ ਇੱਧਰ ਦੇਖ ਸਕਦੇ ਹੋ ਵਿੱਚ ਕੀ ਹਾਲ ਆ ਬਾਈ ਗਾਈਆਂ। ਤੇ ਆਵਾਜ਼ ਜ਼ਰੂਰ ਦੱਸ ਦਿਓ ਬਾਈ ਕਮੈਂਟ ਕਰਕੇ ਕਿਵੇਂ ਆ ਰਹੀ ਆ। ਕਰ ਦਿਓ ਕਿਰਾਂ ਦੱਬ ਕੇ ਸ਼ੇਅਰ। ਤੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ। ਆ ਜਾ ਕੀ ਹਾਲ ਆ ਬਾਈ? ਕਿਹੜੇ ਪਿੰਡੋਂ ਆਏ ਆ ਬਾਈ? ਪਿੰਡ ਝਾੜੋਂ, ਜ਼ਿਲ੍ਹਾ ਸੰਗਰੂਰ ਹਨਾ? ਠੀਕ ਆ। ਕਿੰਨੀਆਂ ਗਾਈਆਂ ਲੈ ਕੇ ਆਏ ਆ? ਠੀਕ ਆ। ਆਹ ਕੀ ਬਾਈ, ਕਿਹੜੀ ਬਹਿੜ ਬਾਈ ਦੀ ਆ ਬਾਈ ਇਹ? ਠੀਕ ਆ। ਦੁੱਧ ਦਾ ਰਿਕਾਰਡ ਕੀ ਆ ਬਾਈ ਇਹਦਾ? ਠੀਕ ਆ। ਕਿੰਨਵੇਂ ਸੂਏ ਆ? ਠੀਕ ਆ। ਮਾਂਗਰ ਕੀ ਆ? ਠੀਕ ਆ, ਉਹ ਵੀ ਐਚ ਐਫ ਦੀ ਆ ਹਨਾ? ਲਓ ਬਈ, ਆਹ ਬੱਸੀ ਆ, ਆਹ ਬਹਿੜਾ, ਜੇ ਕਿਸੇ ਵੀਰ ਨੇ ਲੈਣੀ ਆ ਨਾ, ਬਾਈ ਤੋਂ ਆਪਾਂ ਨੰਬਰ ਪੁੱਛਾਂਗੇ। ਆਰਡਰ ਚੈੱਕ ਕਰ ਸਕਦੇ ਹੋ ਤੇ ਬਹਿੜ ਚੈੱਕ ਕਰ ਸਕਦੇ ਹੋ। ਨੰਬਰ ਬੋਲੀ ਬਾਈ। ਅਠਾਨਵੇਂ ਇੱਕ ਸੌ ਤਰਤਾਲੀ ਅਠੱਤਰ ਜ਼ੀਰੋ ਸੱਤਰ। ਇੱਕ ਵਾਰੀ ਹੋਰ ਬੋਲ ਦੇ। ਹਾਂ, ਲਓ ਬਾਈ, ਕਰ ਲਓ ਕਰਾਂ ਬਾਈ ਨੂੰ ਕਾਲ ਜੇ ਕਿਸੇ ਵੀਰ ਨੇ ਐਚ ਐਫ ਦੀ ਗਾਂ ਲੈਣੀ ਹੋਈ ਹੈ ਨਾ, ਮਗਰ ਬੱਸੀ ਆ, ਬਹੁਤ ਵਧੀਆ। ਠੀਕ ਆ ਵੀਰੇ। ਹੋਰ ਵੀ ਬਾਈ ਮਾਲ ਹੁੰਦਾ ਆਪਣੇ ਕੋਲ ਇੱਕ ਵੈਸੀ ਆ? ਠੀਕ ਆ, ਓਕੇ ਵੀਰੇ। ਲਓ ਬਾਈ, ਹੋਰ ਦਿਖਾਉਣਾ ਤੁਹਾਨੂੰ ਆਪਾਂ।
ਬਾਈ ਹੈਗੀ ਆ ਇਹ ਧਨੌਲਾ ਪਸ਼ੂ ਮੰਡੀ। ਬਾਈ ਕੱਟੀਆਂ ਦੀ ਵੀ ਦਿਖਾਓ ਦੋ, ਕੱਟੀਆਂ ਵੀ ਦਿਖਾ ਦਿਓ। ਆਹ ਲੈ ਬਾਈ ਕੱਟੀ ਦੇਖ ਲੈ। ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਡੂਢ ਕੁ ਸਾਲ ਦੀ ਹੈ ਜੀ।
ਡੂਢ ਕੁ ਸਾਲ ਦੇ। ਕੀ ਡਿਮਾਂਡ ਕਰਦਾ ਬਾਈ?
ਇਹਦੇ ਪੈਂਤੀ ਹਜ਼ਾਰ ਮੰਗਿਆ ਜੀ।
ਪੈਂਤੀ। ਪਿੰਡ ਕਿਹੜਾ ਬਾਈ?
ਧੌਲਾ ਜੀ।
ਪਿੰਡ ਧੌਲਾ। ਨੰਬਰ ਬੋਲੀ ਬਾਈ ਆਪਣਾ।
ਛਿਹੱਤਰ ਨੌ ਤਰੇਹਠ ਜ਼ੀਰੋ ਇਕਵੰਜਾ ਤਰਵੰਜਾ ਜੀ, ਤਰਵੰਜਾ ਜੀ।
ਛਿਹੱਤਰ ਨੌ ਤਰੇਹਠ ਜ਼ੀਰੋ ਇਕਵੰਜਾ। ਲਓ ਬਈ ਆਹ ਕੱਟੀ ਵਾਲੇ ਵੀਰ ਨੂੰ ਕਾਲੀ ਕਾਲ ਜੇ ਕੱਟੀ ਲੈਣੀ ਹੋਈ। ਠੀਕ ਆ ਬਾਈ। ਤੇ ਹੋਰ ਦਿਖਾਉਣੇ ਆ ਬਾਈ ਤੁਹਾਨੂੰ ਆਪਾਂ ਮੱਝਾਂ ਤੇ ਗਾਈਆਂ, ਤੇ ਆਪਾਂ ਤੁਹਾਨੂੰ ਜਿਹੜਾ ਵੀਰ ਕਹੂ ਉਸੇ ਦੀ ਦਿਖਾਵਾਂਗੇ ਬਾਈ ਹਨਾ।
ਇੱਧਰ ਹੈ ਨਹੀਂ ਜੀ ਫਿਰ।
ਤੇ ਬਾਕੀ ਆਹ ਕਮੈਂਟ ਕਰਕੇ ਦੱਸ ਦਿਓ ਵੀ ਆਹ ਇਹਨਾਂ ਨੂੰ ਕੀ ਕਹਿੰਦੇ ਹੁੰਦੇ ਨੇ। ਚੱਲਦਾ ਚੱਲਦਾ ਲਾਈਵ ਬਾਕੀ ਸ਼ੇਅਰ ਕਰ ਦਿਓ ਬਾਈ। ਇੱਕ ਆਵਾਜ਼ ਜ਼ਰੂਰ ਦੱਸ ਦਿਓ ਸਾਨੂੰ, ਬੰਦੇ ਬੰਦੇ ਆਵਾਜ਼ ਦਾ ਲੱਗ ਰਿਹਾ ਵੀ ਆਵਾਜ਼ ਸਾਫ਼ ਆ ਰਹੀ ਹੈ। ਕਮੈਂਟ ਕਰਕੇ ਭਰਾ ਬਣ ਕੇ ਜ਼ਰੂਰ ਦੱਸ ਦਿਓ। ਜੇ ਕੋਈ ਵੀਰ ਐਕਟਿਵ ਆਪਣੀ ਕੋਈ ਵੀਡੀਓ ਦੇਖ ਰਿਹਾ ਤਾਂ ਆਵਾਜ਼ ਜ਼ਰੂਰ ਦੱਸਿਓ ਬਾਈ ਕਿਵੇਂ ਆ ਰਹੀ ਆ। ਆ ਬਹਿੜ ਆਪਣੀ ਆ ਬਾਈ। ਆਈ ਮਾੜਾ ਜਿਹਾ ਬਣਾਵਾਂ ਵੀਡੀਓ, ਵੀਡੀਓ ਬਣਾਵਾਂ।
ਹੈਂ ਬਣਾ ਲੈ।
ਆ ਜਾ ਇੱਥੇ ਜੇ ਆ ਜਾ। ਲਓ ਬਾਈ ਸਾਨੂੰ ਆਪਾਂ ਐਚ ਐਫ ਦੀ ਬਹਿੜਾ ਬਾਈ।
ਹਾਂ,
ਠੀਕ ਆ, ਖੜੀਆਂ ਮੈਂ ਇੱਕ।
ਐਂ ਫੜਨਾ ਬਸ।
ਹਾਂ ਹਾਂ, ਕੀ ਹਾਲ ਆ ਬਾਈ?
ਹਾਂ ਠੀਕ ਹੈ ਵੀਰੇ, ਵਧੀਆ।
ਕਿਹੜੇ ਪਿੰਡ ਤੋਂ ਆਏ ਆ ਬਾਈ?
ਬਾਹਰ ਤੋਂ ਵੀਰੇ।
ਉੱਬਾਲ, ਜ਼ਿਲ੍ਹਾ ਸੰਗਰੂਰ ਹਨਾ।
ਹਾਂ ਹਾਂ।
ਠੀਕ ਆ। ਕੀ ਡਿਮਾਂਡ ਆ ਬਾਈ ਇਹ ਗਾਂ ਦੀ?
ਇਹਦਾ ਪਚਾਨਵੇਂ ਹਜ਼ਾਰ
ਪਚਾਨਵੇਂ ਹਜ਼ਾਰ। ਦੁੱਧ ਦੱਧ ਦਾ ਕੀ ਰਿਕਾਰਡ ਆ?
ਦੁੱਧ ਹੈਗਾ ਪੰਦਰਾਂ ਲੀਟਰ।
ਪੰਦਰਾਂ। ਕਿੰਨਵੇਂ ਸੂਏ ਆ ਬਾਈ ਇਹ?
ਇਹ ਹੋਊਗੀ ਦੂਜੇ ਸੂਏ।
ਦੂਜੇ ਸੂਏ। ਠੀਕ ਆ। ਮਾਨ ਤਾਨ ਹੋ ਜਾਊਗਾ?
ਹਾਂ, ਮਾਨਤਾ ਨਹੀਂ ਵੀਰੇ।
ਠੀਕ ਆ। ਨੰਬਰ ਬੋਲ ਦੇ ਕਿਰਾ ਫਿਰ।
ਚੁਰਾਨਵੇਂ ਸੱਤ ਸੌ ਬਿਆਸੀ ਛਿਆਹਠ ਸੱਤ ਸੌ ਨੱਬੇ।
ਹਾਂ, ਇੱਕ ਵਾਰੀ ਹੋਰ ਬੋਲ ਦੇ।
ਚੁਰਾਨਵੇਂ ਸੱਤ ਸੌ ਬਿਆਸੀ ਛਿਆਹਠ ਸੱਤ ਸੌ ਨੱਬੇ।
ਹਾਂ, ਲਓ ਬਾਈ ਕਰ ਲਓ ਕਰਾਂ ਬਾਈ ਨੂੰ ਕਾਲ। ਬਾਈ ਅੱਜ ਖੜਾ ਧਨੌਲਾ ਪਸ਼ੂ ਮੰਡੀ ਦੇ ਉੱਤੇ। ਤੇ ਜੇ ਕਿਸੇ ਵੀਰ ਨੇ ਗਾਂ ਠੰਡੀ ਸੀਲ ਆ ਬਾਈ?
ਹਾਂ ਪੂਰੀ ਵੀਰੇ।
ਠੀਕ ਆ। ਮਗਰ ਕੀ ਆ ਇਹਦੇ?
ਮੰਗ ਰਹੇ ਬੱਸ।
ਬੱਸੀ ਆ। ਕਰ ਲਓ ਬਾਈ ਕਰਾਂ ਕਾਲ। ਓਕੇ ਵੀਰੇ। ਸੋ ਮੈਂ ਥਾ ਕੱਟੂ ਮਾਲ। ਓਕੇ ਜੀ ਓਕੇ। ਇਹ ਹੈਗੀ ਆ ਬਾਈ ਧਨੌਲਾ ਪਸ਼ੂ ਮੰਡੀ। ਇੱਥੇ ਥੋੜੇ ਦਿਨ ਪਹਿਲਾਂ ਮੇਲਾ ਹੋ ਕੇ ਹਟਿਆ ਗਾ ਇਹ ਵੀ ਐਫ ਏ ਦਾ।
ਤੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਮੱਝਾਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹੜੇ ਵੀਰ ਨਵੇਂ ਜੁੜੀ ਜਾਂਦੇ ਨੇ, ਤਾਂ ਕਿ ਆਪਾਂ
ਤੂੰ ਪਹਿਲਾਂ ਲਾਈਵ ਪਹਿਲਾਂ ਦਿਖਾ ਦੇਗਾ, ਅਸੀਂ ਕੀ ਦਿਖਾਵਾਂਗੇ?
ਚਲਦੇ ਚਲਦੇ ਲਾਈਵ ਨੂੰ ਕਰ ਦਿਓ ਸ਼ੇਅਰ। ਤੇ ਦੇਖ ਸਕਦੇ ਹੋ ਤੁਸੀਂ ਇੱਧਰ ਮਾਲ ਬਹੁਤ ਆਇਆ ਹੋਇਆ ਬਾਈ। ਤੇ ਚੈਨਲ ਨੂੰ ਬਾਈ ਕਰ ਲਓ ਸਬਸਕ੍ਰਾਈਬ। ਇਹ ਮੱਝਾਂ ਦਾ ਰੇਟ ਦੱਸੋ। ਕੋਈ ਨਹੀਂ ਬਾਈ, ਮੱਝਾਂ ਦਾ ਵੀ ਰੇਟ ਪੁੱਛਦੇ ਆ, ਕੋਈ ਕਰਦੇ ਆ ਗੱਲਬਾਤ ਕਿਸੇ ਨਾਲ ਮੱਝਾਂ ਨਾਲ ਵੀ ਕਿਹੜੀ ਮੱਝ ਇਹਦੇ ਹੀ ਪੁੱਛਦੇ ਆ ਬਾਈ। ਆਪਣਾ ਸੁਭਾਅ ਆਪਾਂ ਪਹਿਲਾਂ ਛੇਤੀ ਕਹਿੰਦੇ ਨਹੀਂ ਹੁੰਦੇ, ਜੇ ਕੋਈ ਕਹਿੰਦਾ ਆਪਾਂ ਉਸੇ ਨੂੰ ਕਹਿੰਦੇ ਹੁੰਦੇ ਆ। ਕੀ ਹਾਲ ਆ ਜੀ ਜਨਾਬ? ਲੈ ਬਣਾ ਦੀ ਤੇਰੀ ਵੀਡੀਓ, ਠੀਕ ਆ?
ਠੀਕ ਆ ਬਾਈ, ਵਧੀਆ ਬਸ। ਨਾ ਨਾ ਯਾਰ, ਇਹ ਤਾਂ ਇਹ ਤਾਂ ਨਹੀਂ ਬਣਾਉਣੀ ਹੈਗੀ।
ਹੈਂ, ਬਣਾਉਣੀ ਨਹੀਂ ਹੈਗੀ।
ਕੋਈ ਦਿਖਾ ਦੇ ਤੂੰ।
ਲਓ ਬਾਈ, ਆਹ ਝੋਟੀ ਵਿਕਿਆ ਹੁਆ ਬਾਈ ਕੋਲੇ। ਭਲੂਣਾ ਬਾਈ ਇਹ ਭਲੂਣਾ, ਠੀਕ ਆ।
ਹਾਂ ਹਾਂ ਪਹਿਲੇ
ਇੱਕੋ ਹੀ ਹੋਰ ਵੀ ਆ?
ਇਹਦੇ ਨਾਲ ਖੜੀ ਆ ਯਾਰ।
ਇੱਕ ਨਾਲ ਖੜੀ ਆ, ਇਹ ਵੀ ਭਲੂਣ ਲੱਗਦੀ ਹੈ ਹਨਾ? ਹਨਾ ਇਹ ਵੀ ਭਲੂਣ ਆ ਗਈ। ਦੋ ਭਲੂਣ ਝੋਟੀਆਂ ਨੇ ਬਾਈ ਬਾਈ ਕੋਲੇ। ਇਹਦਾ ਮੁੱਲ ਕੀ ਆ ਬਾਈ?
ਡੇਢ ਲੱਖ ਬਈ।
ਆ ਤਾਂ ਫੜ ਲਾ। ਇਹਦਾ ਡੇਢ ਲੱਖ। ਮੰਗ ਰਹੇ ਇਹਦੇ ਕੀ ਆ? ਮੰਗ ਰਹੇ ਇਹਦੇ ਕੀ ਆ?
ਕੱਟਾ ਯਾਰ।
ਕੱਟਾ। ਦੁੱਧ ਦੱਧ ਦਾ ਕਿਵੇਂ ਇਹਦਾ?
ਦੁੱਧ ਗਿਆਰਾਂ ਲੀਟਰ।
ਗਿਆਰਾਂ ਲੀਟਰ, ਠੀਕ ਆ। ਮੁੱਲ ਇਹਦਾ ਕਿੰਨਾ ਦੱਸਿਆ ਤੀ?
ਡੇਢ ਲੱਖ ਬਈ।
ਡੇਢ ਲੱਖ। ਮਾਨਤਾਨ ਹੋ ਜੂ ਇਹ ਚੋਂ?
ਹਾਂ ਹਾਂ, ਮਾਲ ਤਾਲ ਕਰਾਂਗੇ ਫੁੱਲ।
ਠੀਕ ਆ। ਤੇ ਇਹਦਾ ਮੁੱਲ?
ਇਹਦੇ ਦਿਖਾ ਦੇ ਥਣ ਥਣ ਤੇ ਮਾਲ।
ਇਹਦਾ ਮੁੱਲ ਇੱਧਰਲੀ ਦਾ ਇੱਕ ਪੈਂਤੀ।
ਇਹਦਾ ਇੱਕ ਪੈਂਤੀ।
ਮਾਨਤਾਨ ਇਹ ਚੋਂ ਵੀ ਹੋ ਜਾਊਗਾ, ਠੀਕ ਆ। ਇਹਦਾ ਦੁੱਧ ਦਾ ਰਿਕਾਰਡ ਕੀ ਆ?
ਦੁੱਧ ਗਿਆਰਾਂ ਲੀਟਰ ਇਹਦੇ ਥੱਲੇ ਯਾਰ।
ਇਹਦਾ ਗਿਆਰਾਂ ਲੀਟਰ ਦੁੱਧ ਆ। ਪਿੰਡ ਕਿਹੜਾ ਆਪਣਾ?
ਜਵੰਦਾ ਪਿੰਡੀ।
ਚਵੰਦਾ ਪੀੜੀ। ਨੰਬਰ ਬੋਲ ਦੇ ਕਿਰਾਂ,
ਨੰਬਰ ਤੋਂ ਕੀ ਲੈਣਾ ਹੈ?
ਬੋਲ ਦੇ।
ਚੁਰਾਸੀ ਤਿੰਨ ਪਝੱਤਰ ਅਠਾਹਠ ਨੌ ਸੌ ਇਕਾਨਵੇਂ।
ਹਾਂ, ਇੱਕ ਵਾਰੀ ਹੋਰ ਬੋਲ ਦੇ।
ਚੁਰਾਸੀ ਤਿੰਨ ਪਝੱਤਰ ਅਠਾਹਠ ਨੌ ਸੌ ਇਕਾਨਵੇਂ।
ਲਓ ਬਾਈ, ਕਰ ਲਿਓ ਕਰਾਂ ਬਾਈ ਨੂੰ ਕਾਲ ਜੇ ਕਿਸੇ ਵੀਰ ਨੇ ਦੋ ਮੈਸਾਂ ਲੈਣੀਆਂ ਨਾ, ਭਲੂਣ ਝੋਟੀਆਂ, ਬਹੁਤ ਵਧੀਆ ਝੋਟੀਆਂ ਨੇ ਬਾਈ ਕੋਲੇ। ਜਵੰਦਾ ਪਿੰਡੀ ਪਿੰਡ ਆ ਬਾਈ ਦਾ, ਧਨੌਲੇ ਲਾਗੇ ਲੱਗ ਜਾਂਦਾ। ਓਕੇ ਵੀਰੇ।
ਧੰਨਵਾਦ।
ਲਓ ਬਈ, ਤੁਹਾਨੂੰ ਹੋਰ ਵੀ ਦਿਖਾਉਣੇ ਆ ਆਪਾਂ ਗਾਈਆਂ। ਵੀਡੀਓ ਬਣਾ ਦਈਏ ਤੇਰੀ? ਬਾਬਾ ਤੇਰੀ ਆ ਮੱਝ? ਬਣਾ ਦਈਏ ਵੀਡੀਓ? ਵੀਡੀਓ ਬਣਾ ਦਈਏ। ਕਿਹੜਾ ਪਿੰਡ ਆ?
ਲੌਂਗੋਵਾਲ।
ਹੈ ਲੌਂਗੋਵਾਲ ਤੋਂ।
ਲੌਂਗੋਵਾਲ।
ਇਹ ਭਲੂਣ ਆ ਗਈ?
ਨਾ ਜੀ, ਦੂਜੀ।
ਦੂਜੇ ਸੂਏ। ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਦੋ ਮਹੀਨੇ। ਮੁੱਲ ਕੀ ਕਰਦਾ ਇਹਦਾ?
ਹੈਂ?
ਮੁੱਲ
ਮੁੱਲ ਤਾਂ ਇੱਕ ਦਸ, ਇੱਕ ਦਸ ਮੰਗ।
ਮਾਨ ਤਾਨ ਕਰ ਦੇਗਾ?
ਹਾਂ, ਮੈਂ ਤੁਹਾਨੂੰ
ਠੀਕ ਆ। ਲਓ ਬਾਈ, ਦੂਜੇ ਸੂਏ ਝੋਟੀ ਆ। ਬਾਬਾ ਕਹਿੰਦਾ ਇੱਕ ਮਹੀਨਾ ਹੋ ਗਿਆ ਸੂਈ ਨੂੰ। ਪਿੰਡ ਹੈਗਾ ਲੌਂਗੋਵਾਲ। ਨੰਬਰ ਯਾਦ ਆ ਬਾਬਾ ਕੋਈ?
ਹੈਂ?
ਨੰਬਰ ਯਾਦ ਆ ਕੋਈ?
ਮੋਬਾਈਲ ਨੰਬਰ ਤਾਂ ਮੇਰੇ ਨਾਲ ਹੈ ਮੁੰਡਾ, ਉਹ ਤੋਂ ਦਵਾ ਦੇਣਾ ਤੈਨੂੰ। ਮੈਂ ਤਾਂ ਮਾਲ ਲੈ ਕੇ ਆਇਆ, ਮੈਂ ਤਾਂ ਗੱਲ ਸੁਣ ਲਾ, ਮੈਂ ਤਾਂ ਵੇਚਦਾ ਨਹੀਂ, ਮੇਰੇ ਤਾਂ
ਹੁਣ ਨਾਲ ਵਾਲਾ ਤਾਂ ਹੁਣ ਇੱਥੇ ਹੈ ਨਹੀਂ। ਚੱਲ ਤੂੰ ਐਂ ਕਰ, ਨੰਬਰ ਨਾ ਦੱਸ, ਤੂੰ ਲੌਂਗੋਵਾਲ ਐਂ ਦੱਸ ਦੇ ਵੀ ਤੇਰਾ ਘਰ ਕਿੱਥੇ ਜੇ ਆ।
ਹਰਿਆਣੀ ਬੱਤੀ ਜਾ ਕਿਹੜਾ ਗੁਰਦਾ ਵਾਲਾ ਗੁਰਦੁਆਰਾ।
ਠੀਕ ਆ। ਲਓ ਬਾਈ, ਬਾਬਾ ਨੰਬਰ ਜਾਣਦਾ ਨਹੀਂ ਹੈਗਾ। ਜੇ ਕੋਈ ਵੀਰ ਹੈਗਾ ਲੌਂਗੋਵਾਲ ਦਾ ਨਾ, ਬਾਬੇ ਲਵੇ ਜਾ ਕੇ ਮੈਂ ਜ਼ਰੂਰ ਦੇਖਿਓ। ਓਕੇ ਬਾਬਾ, ਧੰਨਵਾਦ।
इसको बांध गए।
ਤੇ ਦੇਖ ਸਕਦੇ ਹੋ ਤੁਸੀਂ, ਦੋ ਲੱਖ ਤੀਹ ਹਜ਼ਾਰ ਰੁਪਏ ਮੁੱਲ ਮੰਗਦਾ ਬਾਈ ਬਾਬਾ। ਆਰਡਰ ਚੈੱਕ ਕਰੋ ਬਈ ਮੈਂ ਇਹਦਾ ਤੁਸੀਂ, ਦੋ ਲੱਖ ਤੀਹ ਹਜ਼ਾਰ ਰੁਪਏ ਮੁੱਲ ਆ। ਬਾਬਾ ਉਰੇ ਆ।
ਕੀ ਹਾਲ ਆ ਬਾਬਾ? ਹੋ ਠੀਕ ਆ? ਕਿਹੜੇ ਪਿੰਡੋਂ ਆਏ ਆ ਬਾਬਾ? ਭੈਣੀ ਪੱਤਾ। ਕੀ ਡਿਮਾਂਡ ਕਰਦਾ ਮੈਸ਼ ਦੀ? ਦੋ ਪੈਂਤੀ। ਮਾਨਤਾਨ ਹੋ ਜਾਊਗਾ? ਠੀਕ ਆ। ਕਿੰਨਵੇਂ ਸੂਏ ਆ ਬਾਬਾ ਇਹ? ਚੌਥੇ ਸੂਏ। ਦੁੱਧ ਦਾ ਆਧਾਰ ਕਾਰਡ ਆ?
ਦੀ ਹੁੰਦੀ ਆ।
ਹਾਂ ਹਾਂ।
ਤੂੰ ਲੈ ਲੈ।